ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਵੀਰੇ? ਉਮੀਦ ਕਰਦਾ ਵੀ ਸਾਰੇ ਮੇਰੇ ਭੈਣ ਭਰਾ ਠੀਕ ਠਾਕ ਹੋਣਗੇ। ਬਾਈ ਆਪਾਂ ਨਾ ਇੱਥੋਂ ਆਹ ਖੱਤੇ 'ਚੋਂ ਮਿੱਟੀ ਚੁਕਾਈ ਸੀ, ਤੁਹਾਨੂੰ ਦਿਖਾਇਆ ਸੀਗਾ ਆਪਾਂ। ਤੇ ਹੁਣ ਮਾਮੇ ਦਾ ਲਿਆਂਦਾ ਟਰੈਕਟਰ, ਹੁਣ ਮਾਮੇ ਦਾ ਮੁੰਡਾ ਲੱਗਾ ਹੋਇਆ ਕਰਾਹ ਫੇਰਨ, ਫੇਰ ਝੋਨਾ ਲਾਵਾਂਗੇ।
ਉਹ ਤਾਂ ਪਿੱਛੇ ਵੀ
ਤੇ ਆਹ ਦੇਖ ਲਓ ਇਹਨਾਂ ਦੇ ਕੰਮ ਨਿਆਣਿਆਂ ਦੇ।
ਹਾਂ, ਅਸੀਂ ਕੀ ਕੀਤਾ ਹੁਣ?
ਆਹ ਖੱਤੇ 'ਚ ਬੈਠੇ ਆ ਮੰਜਾ ਡਾਹ ਕੇ, ਤੇ ਇਹ ਮੰਜਾ ਹੀ ਇੱਥੇ ਚੱਕ ਲਿਆਏ ਨਿਆਣੇ। ਆਹ ਛੋਟਾ ਜਿਹਾ ਮੰਜਾ ਇਹਨਾਂ ਨੂੰ ਬਣਵਾ ਕੇ ਦਿੱਤਾ ਸੀ।
ਲੈ, ਅਸੀਂ ਨੀ ਚੱਕ ਲਿਆ।
ਆਹ ਮੰਜਾ, ਛੋਟੀ ਜਿਹੀ ਮੰਜੀ ਬਣਵਾ ਕੇ ਦਿੱਤੀ ਇਹਨਾਂ ਨੂੰ।
ਤੇ ਛੋਟੀ ਕਿੱਥੋਂ ਲਿਆਂਦੀ ਸੀ?
ਛੋਟੀ ਸ਼ਹਿਰੋਂ ਹੀ ਮਿਲਦੀ ਹੁੰਦੀ, ਹੋਰ ਕਿੱਥੋਂ ਮਿਲਦੀ ਹੁੰਦੀ?
ਉਹ ਤਾਂ ਵੱਡੀਆਂ ਮਿਲਦੀਆਂ ਹੁੰਦੀਆਂ ਸਾਰੀਆਂ।
ਹੈਂ?
ਸਾਰੀਆਂ ਤਾਂ ਵੱਡੀਆਂ ਮਿਲਦੀਆਂ ਹੁੰਦੀਆਂ।
ਚੱਕਦੇ ਚੱਕਦੇ ਮੁੰਡਿਆ, ਖਿੱਚਦੇ ਖਿੱਚਦੇ।
ਕੰਮ। ਹਾਂ, ਤਾਂ ਅੱਧਾ ਹੀ ਆ, ਅੱਧਾ ਥਾਂ ਹੋਇਆ।
ਭੁੱਖ ਲੱਗੀ ਹੋਈ ਆ, ਕਹਿੰਦਾ ਰੋਟੀ ਖਾਣੀ ਆ।
ਪਰ ਆਪਾਂ ਕੀ ਕਹਿੰਦੇ, ਜਿੰਨਾ
5 ਵਜੇ ਦਾ ਬਿਠਾਇਆ ਹੋਇਆ ਇਹਨੂੰ।
ਜਿੰਨਾ ਚੱਕਰ ਕੰਮ ਨਹੀਂ ਕਰਦਾ ਖੇਡਣਾ।
ਸਾਜਰੇ ਦਾ। ਨਹੀਂ, ਹੁਣ ਕਹਿੰਦਾ ਰੋਟੀ ਖਾਣੀ, ਮੈਂ ਪਾਣੀ ਪਿਆ ਕੇ ਆਇਆ।
ਮੈਂ ਤਾਂ ਸਵੇਰ ਦੀ ਰੋਟੀ ਨਹੀਂ ਖਾਧੀ।
ਨਹੀਂ, ਹੁਣ ਖਾਊਗਾ।
ਨਹੀਂ, ਆਪਾਂ ਨੂੰ ਰਾਤ
ਓਏ, ਵੱਟ ਨਾਲੋਂ ਮਿੱਟੀ ਨਾ ਚੱਕ ਇੰਨੀ ਓਏ।
ਭਰਾਵਾ ਮਸਾਂ ਹੀ ਵੱਟ ਬਣਵਾਈ ਆ। ਆਪੇ ਭਰਾਵਾ ਬੋਲਦਾ ਉਹਨੂੰ।
ਓ ਰੋਟੀ ਖਾ ਲੈ ਓਏ, ਮੁੜ ਕੇ ਕਹੇਂਗਾ ਭੁੱਖਾ ਮਾਰਤਾ। ਆਹੋ, ਮੁੜ ਕੇ ਕਹਿਣਾ ਹੀ ਆ ਵੀ ਰੋਟੀ ਨਹੀਂ ਪੁੱਛੀ।
ਹਾਂ।
ਰੋਟੀ ਖਾ ਲਾ ਭਰਾਵਾ।
ਅਸੀਂ ਖੁਦ ਹੀ ਕਹਿੰਦੇ, ਸਾਡੀ ਗਲਤੀ ਨਹੀਂ ਆ।
ਉਹੀ ਤਾਂ ਗੱਲ ਆ।
ਅਸੀਂ ਤਾਂ ਇਸ਼ਾਰਾ ਕਰਦੇ ਹਾਂ ਕਿਉਂਕਿ ਹਾਂ।
ਰੋਟੀ ਖਾ ਲਾ।
ਰੋਕ।
ਵੀਰੇ, ਜਿਹੜੇ ਮੇਰੇ ਭੈਣ ਭਰਾ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ।
ਕਮੈਂਟ ਕਰਿਓ।
ਤੁਹਾਡਾ ਮੇਰੇ ਭੈਣ ਭਰਾ ਜਿਹੜੇ ਮੇਰੇ ਨਾਲ ਜੁੜੇ ਹੋਏ ਆ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਆ ਬਈ। ਠੀਕ ਆ, ਪਰਮਾਤਮਾ ਤੁਹਾਡੇ ਤੇ ਹਮੇਸ਼ਾ ਹੀ ਮਿਹਰ ਭਰਿਆ ਹੱਥ ਰੱਖੇ ਸਾਰਿਆਂ ਤੇ। ਆਪਣਾ ਕਹਿੰਦੇ ਪਰਮਾਤਮਾ ਕੁੱਲ ਦਾ ਭਲਾ ਕਰੇ, ਕੋਈ ਇੱਥੇ ਗਰੀਬ ਨਾ ਰਵੇ ਯਾਰ, ਪਰਮਾਤਮਾ ਸਭ ਨੂੰ ਦੇਵੇ। ਕਿਉਂ ਬਈ?
ਹਾਂ।
ਨਹੀਂ ਤਾਂ ਤਕੜੇ ਲੋਕ ਹੁੰਦੇ ਆ, ਮਾੜੇ ਨੂੰ ਪੁੱਛਦੇ ਨਹੀਂਗੇ। ਸਭ ਦਾ ਭਲਾ ਮੰਗਦੇ ਆ ਆਪਾਂ ਤਾਂ, ਪਰਮਾਤਮਾ ਸਭ ਨੂੰ ਦੇਵੇ, ਕੋਈ ਨਾ ਗਰੀਬ ਰਵੇ ਇੱਥੇ। ਆਪਣੇ ਪੰਜਾਬ 'ਚ ਸਰਕਾਰਾਂ ਚੰਗੀਆਂ ਹੋਣ ਨਾ, ਤੇ ਕੋਈ ਗਰੀਬ ਬੰਦਾ ਨਹੀਂ ਰਹਿ ਸਕਦਾ। ਕਿੰਨੀ ਪੰਚਾਇਤ ਦੀ ਪੈਲੀ ਆ ਸਰਕਾਰ ਦੀ, ਇਹ ਦੂਜੇ ਬੰਦਿਆਂ ਨੂੰ ਦੇਣ ਵੀ ਤੁਸੀਂ ਵਾਹੋ ਤੇ ਬੀਜੋ ਤੇ ਕਮਾਓ ਤੇ ਖਾਓ।
ਠੀਕ ਆ, ਇਹ ਆਪਦੇ ਢਿੱਡ ਭਰੀ ਜਾਂਦੇ ਆ। ਚਲੋ ਠੀਕ ਆ ਵੀਰੇ, ਧੰਨਵਾਦ ਜਿਹੜੇ ਮੇਰੇ ਭੈਣ ਭਰਾ ਦੇਖਦੇ ਆ ਵੀਡੀਓ।